ਸਾਖੀ ਨੂੰ ਅਖੀਰ ਤੱਕ ਸੁਣਿਓ ਤੇ ਸ਼ੇਅਰ ਕਰਨਾ ਨਾ ਭੁੱਲਣਾ। ਗੁਰੂ ਨਾਨਕ ਦੇਵ ਮਹਾਰਾਜ ਤੇ ਭਾਈ ਮਰਦਾਨਾ ਦੁਨੀਆ ਨੂੰ ਤਾਰਦੇ ਹੋਏ, ਸਿੱਧੇ ਰਾਹ ਪਾਉਂਦੇ ਹੋਏ ਬਗਦਾਦ ਦੀ ਧਰਤੀ ਤੇ ਜਾ ਪੁੱਜੇ। ਬਗਦਾਦ ਇੱਕ ਮੁਸਲਮਾਨ ਦੇਸ਼ ਦੀ ਰਾਜਧਾਨੀ ਸੀ, ਜਿਸ ਦਾ ਨਾਮ ਹੈ ਇਰਾਕ। ਗੁਰੂ ਨਾਨਕ ਦੇਵ ਮਹਾਰਾਜ ਤੇ ਭਾਈ ਮਰਦਾਨਾ ਨੇ ਅੰਮ੍ਰਿਤ ਵੇਲੇ ਸਤਿਨਾਮ ਵਾਹਿਗੁਰੂ ਦਾ ਉੱਚਾ ਸਾਰਾ ਜੈਕਾਰਾ ਲਾਇਆ। ਭਾਈ ਮਰਦਾਨੇ ਨੇ ਰਬਾਬ ਵਜਾਉਣੀ ਸ਼ੁਰੂ ਕਰ ਦਿੱਤੀ ਅਤੇ ਗੁਰੂ ਜੀ ਨੇ ਇਲਾਹੀ ਬਾਣੀ ਦਾ ਕੀਰਤਨ ਆਰੰਭ ਕਰ ਦਿੱਤਾ। ਪਰ ਮੁਸਲਮਾਨ ਦੇਸ਼ ਵਿੱਚ ਸੰਗੀਤ 'ਤੇ ਪਾਬੰਦੀ ਸੀ, ਉੱਥੇ ਕੋਈ ਸੰਗੀਤ ਨਹੀਂ ਸੀ ਗਾ ਸਕਦਾ। ਗੁਰੂ ਨਾਨਕ ਦੇਵ ਮਹਾਰਾਜ ਨੂੰ ਗੁਰਬਾਣੀ ਗਾਉਂਦੇ ਦੇਖ ਕੇ ਲੋਕਾਂ ਨੂੰ ਗੁੱਸਾ ਆ ਗਿਆ। ਉਹਨਾਂ ਨੇ ਗੁਰੂ ਜੀ ਤੇ ਭਾਈ ਮਰਦਾਨੇ ਨੂੰ ਪੱਥਰ ਮਾਰਨੇ ਸ਼ੁਰੂ ਕਰ ਦਿੱਤੇ। ਉਹਨਾਂ ਵਿੱਚੋਂ ਇੱਕ ਨੇ ਸ਼ਿਕਾਇਤ ਪੀਰ ਦਸਤਗੀਰ ਨੂੰ ਕਰ ਦਿੱਤੀ। ਹੁਣ ਗੁਰੂ ਜੀ ਪੀਰ ਦਸਤਗੀਰ ਕੋਲ ਪਹੁੰਚ ਗਏ। ਪੀਰ ਨੇ ਗੁਰੂ ਜੀ ਨੂੰ ਕਿਹਾ, ਫਕੀਰ, ਤੈਨੂੰ ਪਤਾ ਨਹੀਂ ਹੈ ਇੱਥੇ ਸੰਗੀਤ ਗਾਉਣਾ ਮਨ੍ਹਾ ਹੈ, ਇੱਥੇ ਸ਼ਰੀਅਤ ਕਾਨੂੰਨ ਹੈ ਤੇ ਸੰਗੀਤ ਦੀਆਂ ਧੁਨੀਆਂ ਵਜਾਈ ਜਾ ਰਿਹਾ ਹੈ। ਗੁਰੂ ਜੀ ਨੇ ਕਿਹਾ, ਪੀਰ ਜੀ, ਸੰਗੀਤ ਨਾਲ ਜ਼ਰੂਰੀ ਨਹੀਂ ਗਾਣੇ ਹੀ ਗਾਏ ਜਾਂਦੇ ਹਨ, ਇਸ ਨਾਲ ਰੱਬ ਦਾ ਨਾਮ ਵੀ ਲਿਆ ਜਾ ਸਕਦਾ ਹੈ, ਇਸ ਨੂੰ ਕੀਰਤਨ ਕਹਿੰਦੇ ਹਨ। ਪੀਰ ਕੁਝ ਠੰਡਾ ਪੈ ਗਿਆ। ਉਸਨੇ ਗੁਰੂ ਜੀ ਨੂੰ ਕਿਹਾ, ਜੇ ਤੁਸੀਂ ਇੰਨੇ ਹੀ ਵੱਡੇ ਫਕੀਰ ਹੋ ਤਾਂ ਮੇਰੇ ਤਿੰਨ ਸਵਾਲਾਂ ਦੇ ਜਵਾਬ ਦੇ ਦਿਓ ਜੋ ਮੈਨੂੰ ਬਹੁਤ ਪਰੇਸ਼ਾਨ ਕਰ ਰਹੇ ਹਨ। ਪਹਿਲਾ ਸਵਾਲ, ਜੇ ਰੱਬ ਹੈ ਤਾਂ ਰੱਬ ਤੋਂ ਪਹਿਲਾਂ ਕੌਣ ਸੀ? ਰੱਬ ਦਿਸਦਾ ਕਿਉਂ ਨਹੀਂ? ਰੱਬ ਕਰਦਾ ਕੀ ਹੈ? ਗੁਰੂ ਜੀ ਨੇ ਜਵਾਬ ਦਿੱਤੇ। ਗੁਰੂ ਜੀ ਕਹਿੰਦੇ, ਪੀਰ, ਤੇਰੇ ਕੋਲ ਕਾਫੀ ਹੀਰੇ ਜਵਾਹਰਤ ਨੇ, ਉਹਨਾਂ ਵਿੱਚੋਂ ਕੁਝ ਅਸ਼ਰਫੀਆਂ ਲੈ ਕੇ ਆ। ਉਹ ਉਹ ਸੋਨੇ ਦੀਆਂ ਅਸ਼ਰਫੀਆਂ ਲੈ ਆਇਆ। ਗੁਰੂ ਜੀ ਨੇ ਕਿਹਾ, ਪੀਰ, ਇਸ ਨੂੰ ਗਿਣ। ਪੀਰ ਨੇ ਗਿਣਿਆ, ਇੱਕ, ਦੋ, ਤਿੰਨ, ਚਾਰ। ਗੁਰੂ ਜੀ ਕਹਿੰਦੇ, ਨਹੀਂ ਪੀਰ ਜੀ, ਗਲਤ ਗਿਣ ਰਹੇ ਹੋ, ਦੁਬਾਰਾ ਗਿਣੋ। ਪੀਰ ਨੇ ਫਿਰ ਗਿਣਨਾ ਸ਼ੁਰੂ ਕਰ ਦਿੱਤਾ, ਇੱਕ, ਦੋ, ਤਿੰਨ, ਚਾਰ। ਗੁਰੂ ਜੀ ਨੇ ਫਿਰ ਕਿਹਾ, ਪੀਰ, ਗਲਤ ਗਿਣ ਰਹੇ ਹੋ ਤੁਸੀਂ, ਦੁਬਾਰਾ ਗਿਣੋ। ਪੀਰ ਜੀ ਨੇ ਫਿਰ ਗਿਣਤੀ ਸ਼ੁਰੂ ਕਰ ਦਿੱਤੀ, ਇੱਕ, ਦੋ। ਗੁਰੂ ਜੀ ਨੇ ਇੱਕ ਤੇ ਹੀ ਰੋਕ ਦਿੱਤਾ। ਕਹਿੰਦੇ, ਇੱਕ ਤੋਂ ਪਹਿਲਾਂ ਜੋ ਆਉਂਦਾ ਹੈ ਉਸ ਤੋਂ ਸ਼ੁਰੂ ਕਰ। ਪੀਰ ਕਹਿੰਦਾ, ਇੱਕ ਤੋਂ ਪਹਿਲਾਂ ਤਾਂ ਕੁਝ ਨਹੀਂ ਆਉਂਦਾ। ਗੁਰੂ ਜੀ ਕਹਿੰਦੇ, ਫਿਰ ਰੱਬ ਤੋਂ ਪਹਿਲਾਂ ਵੀ ਕੁਝ ਨਹੀਂ ਆਉਂਦਾ, ਰੱਬ ਹੀ ਸ਼ੁਰੂ ਹੈ। ਜਵਾਬ ਦੂਜਾ। ਹੁਣ ਗੁਰੂ ਜੀ ਨੇ ਕਿਹਾ, ਪੀਰ ਜੀ, ਦੁੱਧ ਮੰਗਵਾਓ। ਦੁੱਧ ਆ ਗਿਆ। ਦੁੱਧ ਦਾ ਗਲਾਸ ਵੇਖ ਕੇ ਗੁਰੂ ਜੀ ਕਹਿੰਦੇ, ਇਸ ਵਿੱਚ ਕੁਝ ਹੈ? ਪੀਰ ਘਬਰਾ ਗਿਆ। ਕਹਿੰਦਾ, ਗੁਰੂ ਜੀ, ਇਸ ਵਿੱਚ ਕੁਝ ਨਹੀਂ। ਗੁਰੂ ਜੀ ਕਹਿੰਦੇ, ਨਹੀਂ, ਇਸ ਵਿੱਚ ਮੱਖਣ ਹੈ। ਪੀਰ ਹੱਸ ਕੇ ਕਹਿੰਦਾ, ਜੀ ਉਹ ਤਾਂ ਹੁੰਦਾ ਹੀ ਹੈ। ਗੁਰੂ ਜੀ ਕਹਿੰਦੇ, ਫਿਰ ਪੀਰ ਜੀ, ਮੱਖਣ ਦਿਸਦਾ ਕਿਉਂ ਨਹੀਂ? ਪੀਰ ਕਹਿੰਦਾ, ਗੁਰੂ ਜੀ, ਦੁੱਧ ਮਲਾਈ ਰਿੜਕਣ ਨਾਲ ਮੱਖਣ ਦਿਸੇਗਾ। ਗੁਰੂ ਜੀ ਕਹਿੰਦੇ, ਬਸ ਪੀਰ ਜੀ, ਰੱਬ ਵੀ ਇਸ ਤਰ੍ਹਾਂ ਹੈ, ਜੋ ਉਸ ਨੂੰ ਦੇਖਣਾ ਚਾਹੁੰਦਾ ਹੈ ਉਸ ਨੂੰ ਪਹਿਲਾਂ ਰੱਬ ਦਾ ਨਾਮ ਧਿਆਉਣਾ ਪੈਂਦਾ ਹੈ, ਰੱਬ ਦੇ ਦਰਸ਼ਨ ਫਿਰ ਆਉਂਦੇ ਹਨ। ਗੁਰਬਾਣੀ ਹੀ ਰੱਬ ਨੂੰ ਦੇਖਣ ਦਾ ਰਾਹ ਹੈ। ਜਵਾਬ ਤੀਜਾ। ਹੁਣ ਗੁਰੂ ਜੀ ਕਹਿੰਦੇ, ਪੀਰ, ਤੇਰੇ ਤੀਸਰੇ ਸਵਾਲ ਦਾ ਜਵਾਬ ਵੀ ਮੈਂ ਦਿੰਦਾ ਹਾਂ, ਪਰ ਪਹਿਲਾਂ ਇਹ ਦੱਸ, ਹੁਣ ਮੈਨੂੰ ਆਪਣਾ ਗੁਰੂ ਸਮਝਦਾ ਹੈ ਜਾਂ ਨਹੀਂ? ਪੀਰ ਕਹਿੰਦਾ, ਹਾਂ, ਤੁਸੀਂ ਇਸ ਵੇਲੇ ਮੇਰੇ ਸਵਾਲਾਂ ਦੇ ਜਵਾਬ ਦੇ ਰਹੇ ਹੋ, ਇਸ ਲਈ ਤੁਸੀਂ ਮੇਰੇ ਗੁਰੂ ਹੋ। ਗੁਰੂ ਜੀ ਕਹਿੰਦੇ, ਫਿਰ ਮੈਂ ਨੀਚੇ ਜ਼ਮੀਨ ਤੇ ਬੈਠਾ ਤੇ ਤੂੰ ਸਿੰਘਾਸਨ ਤੇ, ਇਹ ਠੀਕ ਨਹੀਂ। ਤੇ ਪੀਰ ਨੇ ਆਪਣੇ ਸਿੰਘਾਸਨ ਤੇ ਗੁਰੂ ਜੀ ਨੂੰ ਬਿਠਾਇਆ ਤੇ ਆਪ ਜ਼ਮੀਨ ਤੇ ਬੈਠ ਗਿਆ। ਫਿਰ ਗੁਰੂ ਜੀ ਕਹਿੰਦੇ, ਪੀਰ, ਇਹੀ ਕਰਦਾ ਹੈ ਰੱਬ। ਉਸ ਰੱਬ ਨੇ ਤੈਨੂੰ ਥੱਲੇ ਬਿਠਾ ਦਿੱਤਾ, ਮੈਨੂੰ ਸਿੰਘਾਸਨ ਤੇ। ਰੱਬ ਕੁਝ ਪਲਾਂ ਵਿੱਚ ਰਾਜੇ ਨੂੰ ਗਰੀਬ ਤੇ ਗਰੀਬ ਨੂੰ ਰਾਜਾ ਬਣਾ ਸਕਦਾ ਹੈ। ਇਹੀ ਰੱਬ ਦਾ ਕੰਮ ਹੈ। ਪੀਰ ਦਸਤਗੀਰ ਗੁਰੂ ਜੀ ਅੱਗੇ ਝੁਕ ਗਿਆ, ਮੱਥਾ ਟੇਕਿਆ। ਜਿਸ ਜਗ੍ਹਾ ਤੇ ਪੀਰ ਦਸਤਗੀਰ ਤੇ ਗੁਰੂ ਨਾਨਕ ਦੇਵ ਮਹਾਰਾਜ ਦਾ ਸੰਵਾਦ ਹੋਇਆ ਸੀ, ਉਸ ਜਗ੍ਹਾ ਤੇ ਅੱਜ ਇੱਕ ਗੁਰੂ ਘਰ ਵੀ ਸੁਸ਼ੋਭ ਸੁਸ਼ੋਭਿਤ ਹੈ, ਪਰ ਸਿੱਖਾਂ ਦੀ ਗਿਣਤੀ ਨਾ ਹੋਣ ਕਰਕੇ ਉਸ ਜਗ੍ਹਾ ਤੇ ਉਸ ਦੀ ਕੋਈ ਸੇਵਾ ਸੰਭਾਲ ਨਹੀਂ ਹੋਈ। ਤਾਂ ਹੀ ਤਾਂ ਸਿੱਖ ਹਰ ਵੇਲੇ ਅਰਦਾਸ ਗੁਰੂ ਸਾਹਿਬ ਨੂੰ ਬੇਨਤੀਆਂ ਕਰਦੇ ਹਨ ਕਿ ਜੋ ਸਥਾਨ ਸਿੱਖਾਂ ਦੂਰ ਹੋ ਗਏ ਹਨ, ਉਹਨਾਂ ਦੀ ਸੇਵਾ ਸੰਭਾਲ ਗੁਰੂ ਪਿਆਰਿਆਂ ਨੂੰ ਬਖਸ਼ੀ ਜਾਵੇ। ਤੁਹਾਨੂੰ ਇਹ ਸਾਖੀ ਕਿਵੇਂ ਲੱਗੀ, ਵੀਡੀਓ ਨੂੰ ਸ਼ੇਅਰ ਕਰਕੇ ਜ਼ਰੂਰ ਦੱਸਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਸਾਖੀਆਂ ਸੁਣਨ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਬੈਲ ਆਈਕਨ ਨੂੰ ਔਨ ਕਰ ਦਿਓ ਤਾਂ ਜੋ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ।